ਸੋ ਅਸੀਂ ਪੰਜ ਗਰਾਈ ਖੜੇ ਆ। ਢਿੱਲਵਾਂ ਤੋਂ ਜਦੋਂ ਪੰਜ ਗਰਾਈ ਨੂੰ ਜਾਂਦੇ ਆ, ਰਸਤੇ ਦੇ ਵਿੱਚ ਅਸੀਂ ਦੇਖਿਆ ਕਿ ਕਣਕ ਖੜੀ ਆ ਜਿਹਨੂੰ ਅੱਗ ਦੀਆਂ ਲਪਟਾਂ ਨੇ ਸਾੜ ਕੇ ਸੁਆਹ ਕਰ ਦਿੱਤਾ। ਮੈਂ ਤੁਹਾਨੂੰ ਥੱਲੋਂ ਬੱਲੀਆਂ ਜਿਹੜੀਆਂ ਪੂਰੀ ਤਰ੍ਹਾਂ ਸੜ ਚੁੱਕੀਆਂ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਜ਼ਰੀਏ, ਜਿਹੜੀਆਂ ਬੱਲੀਆਂ ਪੂਰੀਆਂ ਸੜ ਚੁੱਕੀਆਂ ਹੈਗੀਆਂ। ਮੈਂ ਚੁੱਕ ਕੇ ਤੁਹਾਨੂੰ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰੂੰਗਾ ਕਿ ਇਸ ਤਰੀਕੇ ਦੇ ਨਾਲ ਆਹ ਖੜੀ ਅੱਗ ਨੂੰ ਜਿਹੜਾ ਉਹ ਕਿੱਡਾ ਵੱਡਾ ਨੁਕਸਾਨ ਆ ਜਿਹੜਾ ਉਹ ਕਿਸੇ ਕਿਸਾਨ ਦੀ 6 ਮਹੀਨੇ ਦੀ ਜਿਹੜੀ ਉਹ ਮਿਹਨਤ ਆ ਜਿਹੜੀ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਸੜ ਕੇ ਜਿਹੜੀ ਉਹ ਸੁਆਹ ਹੋ ਗਈ ਹੈ। ਸੋ ਕਿੱਡਾ ਵੱਡਾ ਘਾਟਾ ਜਿਹੜਾ ਉਹ ਪਿਆ ਹੈਗਾ। ਘਰਾਟਾਂ ਤੋਂ ਪਰਲੇ ਪਾਸਿਓਂ ਦੱਸੀ ਜਾ ਰਹੀ ਆ ਅੱਗ ਸ਼ੁਰੂ ਹੁੰਦੀ ਹੁੰਦੀ ਢਿੱਲਵਾਂ ਕਲਾਂ ਲਗਾਤਾਰ ਤੇ ਪੰਜ ਗਰਾਈ ਦੇ ਹੱਦ ਬੰਨੇ ਟੱਪ ਕੇ ਦੂਸਰੇ ਪਾਸੇ ਨੂੰ ਵੀ ਅੱਗ ਦੀਆਂ ਲਪਟਾਂ ਜਿਹੜੀਆਂ ਉਹ ਲੱਗ ਗਈਆਂ ਨੇ, ਪਰ ਪ੍ਰਸ਼ਾਸਨ ਆ ਜਿਹੜਾ ਉਹ ਸਮੇਂ ਸਿਰ ਆ ਜਿਹੜਾ ਉਹ ਪਹੁੰਚਿਆ ਨਹੀਂ ਹੈਗਾ। ਲੋਕਾਂ ਦੇ ਵੱਲੋਂ ਵੱਡੀ ਪੱਧਰ ਤੇ ਨਾਰਾਜ਼ਗੀ ਆ ਜਿਹੜੀ ਉਹ ਪ੍ਰਸ਼ਾਸਨ ਨੂੰ ਜਿਹੜੀ ਉਹ ਜਤਾਈ ਜਾ ਰਹੀ ਹੈਗੀ ਕਿ ਪ੍ਰਸ਼ਾਸਨ ਸਮੇਂ ਸਿਰ ਪਹੁੰਚਿਆ ਨਹੀਂ ਔਰ ਨਾ ਹੀ ਫਾਇਰ ਬ੍ਰਿਗੇਡ ਆ ਜਿਹੜੀ ਉਹ ਸਮੇਂ ਸਿਰ ਆਈ ਹੈਗੀ ਆ। ਔਰ ਇੱਕ ਦੋ ਵਾਰ-ਵਾਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇੱਕ ਤੋਂ ਦੋ ਫਾਇਰ ਬ੍ਰਿਗੇਡਸ ਆ ਜਿਹੜੀਆਂ ਉਹ ਆਈਆਂ ਹੈਗੀਆਂ। ਸਾਨੂੰ ਵੀ ਦੋ ਫਾਇਰ ਬ੍ਰਿਗੇਡ ਆਉਂਦਿਆਂ ਹੋਇਆਂ ਰਸਤੇ ਦੇ ਵਿੱਚ ਜਿਹੜੀਆਂ ਉਹ ਮਿਲੀਆਂ ਹੈਗੀਆਂ। ਇਹ ਫਾਇਰ ਬ੍ਰਿਗੇਡ ਉਸ ਸਮੇਂ ਪਹੁੰਚੀਆਂ ਜਦੋਂ ਕਿਸਾਨਾਂ ਨੇ ਜਾਂ ਲੋਕਾਂ ਨੇ, ਮਜ਼ਦੂਰਾਂ ਨੇ, ਆਮ ਲੋਕਾਂ ਨੇ ਇਕੱਠੇ ਹੋ ਕੇ ਜਿਹੜੀ ਉਹ ਅੱਗ ਨੂੰ ਵੱਡੀ ਪੱਧਰ ਤੇ ਖੁਦ ਆ ਜਿਹੜਾ ਉਹ ਕਾਬੂ ਜਿਹੜਾ ਕਰ ਲਿਆ ਹੈਗਾ। ਪ੍ਰਸ਼ਾਸਨ ਦੇ ਲਈ ਜਿਹੜੀ ਉਹ ਫਿੱਟ ਲਾਹਨਤ ਹੈਗੀ ਕਿ ਤੁਸੀਂ ਸਮੇਂ ਸਿਰ ਨਹੀਂ ਪਹੁੰਚ ਸਕੇ ਤੇ ਲੋਕਾਂ ਦਾ ਵੱਡੀ ਪੱਧਰ ਤੇ ਜਿਹੜਾ ਉਹ ਨੁਕਸਾਨ ਆ ਜਿਹੜਾ ਉਹ ਹੋ ਗਿਆ ਹੈਗਾ, ਜਿਹਦਾ ਜ਼ਿੰਮੇਵਾਰ ਅਸੀਂ ਇੱਥੇ ਪ੍ਰਸ਼ਾਸਨ ਨੂੰ ਹੀ ਠਹਿਰਾਵਾਂਗੇ, ਕਿਉਂਕਿ ਜੇਕਰ ਪ੍ਰਸ਼ਾਸਨ ਸਮੇਂ ਸਿਰ ਆ ਜਾਂਦਾ ਜਾਂ ਪ੍ਰਬੰਧ ਕਰ ਦਿੰਦਾ, ਫਾਇਰ ਬ੍ਰਿਗੇਡਸ ਜਿਹੜੀਆਂ ਸਮੇਂ ਸਿਰ ਉਹਨਾਂ ਦਾ ਜਿਹੜੀਆਂ ਕਿਸਾਨਾਂ ਨੂੰ, ਲੋਕਾਂ ਨੂੰ ਮੁਹੱਈਆ ਕਰਵਾ ਦਿੰਦਾ ਸਮੇਂ ਸਿਰ, ਤਾਂ ਐਡੀ ਵੱਡੀ ਪੱਧਰ ਤੇ ਜਿਹੜਾ ਉਹ ਨੁਕਸਾਨ ਆ ਜਿਹੜਾ ਉਹ ਹਜ਼ਾਰਾਂ ਕਿੱਲਿਆਂ ਦਾ ਨੁਕਸਾਨ ਆ ਕਣਕ ਦਾ ਜਿਹੜਾ ਉਹ ਨਹੀਂ ਹੋਣਾ ਸੀਗਾ, ਜਿਹੜਾ ਹੁਣ ਹੋ ਚੁੱਕਿਆ ਹੈਗਾ। ਇਹ ਪ੍ਰਸ਼ਾਸਨ ਦੀ ਨਲਾਇਕੀ ਆ ਤੇ ਇਹ ਬਹੁਤ ਹੀ ਦੁਖਦਾਈ ਗੱਲ ਹੈਗੀ ਕਿ ਜਦੋਂ ਕੋਈ ਪੁੱਤਾਂ ਦੇ ਵਾਂਗੂ ਫਸਲ ਨੂੰ ਪਾਲਦਾ ਏ ਤਾਂ ਫਿਰ ਜਦੋਂ ਉਹ ਫਸਲ ਜਿਹੜੀ ਸੜ ਕੇ ਜਿਹੜੀ ਸੁਆਹ ਹੋ ਜਾਂਦੀ ਹੈਗੀ, ਤਾਂ ਫਿਰ ਉਸ ਇਨਸਾਨ ਦਾ ਜਾਂ ਉਸ ਕਿਸਾਨ ਦਾ ਦਿਲ ਹੀ ਜਾਣਦਾ ਹੈਗਾ ਇਹ ਤਾਂ ਕਿ ਉਹ ਕਿਸ ਜਿਹੜਾ ਦੁੱਖ ਦੇ ਵਿੱਚੋਂ ਦੀ ਗੁਜ਼ਰ ਰਿਹਾ ਹੁੰਦਾ ਹੈਗਾ। ਸੋ ਇਹ ਪ੍ਰਸ਼ਾਸਨ ਜ਼ਿੰਮੇਵਾਰ ਆ। ਹੁਣ ਦੇਖਣਾ ਇਹ ਹੋਵੇਗਾ ਕਿ ਜਿੰਨੀ ਇਹ ਫਸਲ ਆ ਲੋਕਾਂ ਦੀ, ਕਿਸਾਨਾਂ ਦੀ ਸੜ ਕੇ ਸੁਆਹ ਹੋਈ ਆ, ਜਾਂ ਜਿਨ੍ਹਾਂ ਦੇ ਘਰ ਵੀ ਜਿਹੜੇ ਸੁਣਨ ਨੂੰ ਆਇਆ ਹੈਗਾ ਕਿ ਇਸ ਅੱਗ ਦੀ ਲਪੇਟ ਦੇ ਵਿੱਚ ਘਰ ਵੀ ਆਏ ਹੈਗੇ ਆ, ਜਿਨ੍ਹਾਂ ਦਾ ਜੋ ਜੋ ਨੁਕਸਾਨ ਹੋਇਆ ਹੈਗਾ, ਦੇਖਦੇ ਆ ਕਿ ਪ੍ਰਸ਼ਾਸਨ ਉਹਨਾਂ ਨੂੰ ਮੁਆਵਜ਼ਾ ਦਿੰਦਾ ਹੈ ਜਾਂ ਨਹੀਂ ਦਿੰਦਾ ਹੈ। ਪਰ ਇੱਥੇ ਨਲਾਇਕੀ ਆ, ਵਾਰ-ਵਾਰ ਕਹਿ ਰਹੇ ਹੈਗੇ ਆ। ਅਸੀਂ ਤੁਹਾਨੂੰ ਨੇੜਿਓਂ ਜਾ ਕੇ ਜਿਹੜੀ ਉਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ ਕਿ ਆਹ ਦੇਖੋ ਤੁਸੀਂ, ਆਹ ਵਿੱਚ ਵਿੱਚ ਫਸਲ ਆ ਜਿਹੜੀ ਖੜੀ ਹੋਈ ਹੈਗੀ ਆ ਤੇ ਜਿਹੜੀ ਆਸੇ ਪਾਸਿਓਂ ਸੜ ਕੇ ਸੁਆਹ ਹੋ ਗਈ ਆ। ਸੁਨਹਿਰੀ ਰੰਗ ਦੀ ਕਣਕ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ, ਸੁਨਹਿਰੀ ਰੰਗ ਦੀ ਕਣਕ ਇਸ ਤਰੀਕੇ ਦੇ ਨਾਲ ਸੜ ਕੇ ਕਾਲੇ ਰੰਗ ਦੀ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਕਣਕ ਦੀਆਂ ਬੱਲੀਆਂ ਆ ਖੜੀਆਂ ਨੇ ਵਿੱਚ ਵਿੱਚ, ਇਧਰਲੇ ਪਾਸੇ ਇਹੀ ਸੁਨਹਿਰੀ ਰੰਗ ਦੀਆਂ ਬੱਲੀਆਂ ਸੜ ਕੇ ਕਾਲੇ ਰੰਗ ਦੀਆਂ ਹੋ ਗਈਆਂ। ਤੁਸੀਂ ਆ ਮੇਰੇ ਹੱਥ ਦੇ ਵਿੱਚ ਦੇਖ ਸਕਦੇ ਹੋ। ਇਹ ਫਸਲ ਉਹੀ ਫਸਲ ਆ ਜਿਹੜੀ ਇੱਥੋਂ ਵੱਢ ਕੇ ਮੰਡੀਆਂ ਦੇ ਵਿੱਚ ਜਾਣੀ ਆ। ਮੰਡੀਆਂ ਦੇ ਵਿੱਚ ਮਜ਼ਦੂਰਾਂ ਨੇ ਜਿਹੜਾ ਉਹ ਆਪਣੀ ਰੋਜੀ ਰੋਟੀ ਕਮਾਉਣੀ ਆ, ਆਪਣੇ ਘਰ ਚਲਾਉਣੇ ਹੈਗੇ, ਦਿਹਾੜੀਆਂ ਕਰਕੇ ਕਣਕ ਦਾ ਸੀਜ਼ਨ ਲਾ ਕੇ ਉਹਨਾਂ ਦੇ ਘਰ ਚੱਲਣੇ ਸੀ ਤੇ ਫਿਰ ਉਹੀ ਕਣਕ ਸਾਡੇ ਤੱਕ, ਤੁਹਾਡੇ ਤੱਕ, ਹਰ ਘਰ ਘਰ ਤੱਕ ਇਹੀ ਕਣਕ ਆ ਜਿਹੜੀ ਉਹ ਪਹੁੰਚਣੀ ਸੀ। ਪਰ ਇਸ ਟਾਈਮ ਤੇ ਹਜ਼ਾਰਾਂ ਕਿੱਲਿਆਂ ਦਾ ਨੁਕਸਾਨ, ਇਹ ਸਿਰਫ ਕਿਸਾਨਾਂ ਦਾ ਨੁਕਸਾਨ ਨਹੀਂ ਅਸੀਂ ਕਵਾਂਗੇ, ਇਹ ਨੁਕਸਾਨ ਨਾਲੋਂ ਨਾਲ ਮਜ਼ਦੂਰਾਂ ਦਾ ਵੀ ਹੋਇਆ ਹੈ, ਮਜ਼ਦੂਰਾਂ ਦਾ ਵੀ ਹੋਇਆ, ਸਾਡਾ ਸਾਰਿਆਂ ਦਾ ਸਾਂਝਾ ਜਿਹੜਾ ਉਹ ਨੁਕਸਾਨ ਆ ਉਹ ਹੋਇਆ ਹੈਗਾ। ਸੋ ਇਹ ਬਹੁਤ ਹੀ ਵੱਡੀ ਦੁੱਖ ਦੀ ਗੱਲ ਹੈਗੀ ਆ। ਸੋ ਜੇਕਰ ਤੁਹਾਨੂੰ ਸਾਡੀ ਰਿਪੋਰਟਿੰਗ ਚੰਗੀ ਲੱਗਦੀ ਹੈਗੀ ਆ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਨਾਲ ਹੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ। ਫੇਸਬੁੱਕ ਤੇ ਬਣਿਆ ਹੋਇਆ ਪੇਜ DHILWAN TELEVISION ਤੁਹਾਡੀ ਦੁਨੀਆ ਦੀ ਖਿੜਕੀ ਨੂੰ ਵੀ ਫੋਲੋ ਕਰ ਦਿਓ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਮਸਲੇ ਤੇ ਤੁਹਾਡੀ ਰਾਏ ਕੀ ਹੈ, ਤੁਹਾਡਾ ਸੋਚਣ ਦਾ ਨਜ਼ਰੀਆ ਜਿਹੜਾ ਉਹ ਕੀ ਹੈਗਾ। ਸੋ ਬਹੁਤ ਬਹੁਤ ਧੰਨਵਾਦ। ਮੈਂ ਸੁਰਿੰਦਰ ਢਿੱਲਵਾਂ, ਕੈਮਰਾਮੈਨ ਗਗਨ ਢਿੱਲਵਾਂ, ਹਰਮਨ ਢਿੱਲਵਾਂ। ਸੋ ਬਹੁਤ ਬਹੁਤ ਧੰਨਵਾਦ।